ਅੱਜ ਹੈ ਜੀ ਸੰਡੇ ਦੀ ਪਰਸਨਲ ਪਰੈਕਟੀਕਲ ਟਰੇਨਿੰਗ, ਜਿਹਦੇ ਵਿੱਚ ਅਸੀਂ ਪੂਰੇ 10 ਪ੍ਰੋਡਕਟ ਘਰਾਂ ਦੇ ਵਿੱਚ ਸਫਾਈ ਵਾਲੇ, ਜਿਵੇਂ ਕਿ ਸਰਫ, ਫਨੈਲ, ਲਿਕੁਇਡ ਡਿਟਰਜੈਂਟ, ਕੱਪੜੇ ਧੋਣ ਵਾਲਾ ਜਿਹੜਾ ਲਿਕੁਇਡ ਹੁੰਦਾ, toilet cleaner, bathroom cleaner, hand wash, glass cleaner ਤੇ ਭਾਂਡੇ ਧੋਣ ਵਾਲਾ ਜੈਲ ਤੇ ਸਰਫੇਸ ਕਲੀਨਰ, ਇਸ ਤਰ੍ਹਾਂ ਹੀ ਕਰਕੇ ਪੂਰੇ 10 ਪ੍ਰੋਡਕਟ ਨੇ ਜੀ, ਜਿਨ੍ਹਾਂ ਦੀ ਅਸੀਂ ਜਾਣਕਾਰੀ, ਜਿਨ੍ਹਾਂ ਦੀ ਪੂਰੀ ਟ੍ਰੇਨਿੰਗ ਹਰ ਸੰਡੇ ਨੂੰ ਫੈਕਟਰੀ ਹੋਮ ਮੰਤਰਾ ਇੰਡਸਟਰੀ ਦੇ ਵਿੱਚ, ਤਲਵਾੜਾ ਪਿੰਡ ਤੇ ਜਾਖਲ ਸ਼ਹਿਰ ਪੈਂਦਾ ਜੀ, ਨਾਲ ਹੀ ਜਾਖਲ ਦੇ 2-3 ਕਿਲੋਮੀਟਰ ਤਲਵਾੜਾ, ਉਹਦੇ ਵਿੱਚ ਸਾਡੀ ਫੈਕਟਰੀ ਆ। ਫੈਕਟਰੀ ਦੇ ਵਿੱਚ ਅਸੀਂ ਪਰੈਕਟੀਕਲ ਟ੍ਰੇਨਿੰਗ ਦਿੰਨੇ ਆ ਜੀ, ਥਿਉਰੀਕਲ ਵੀ ਹੈ ਤੇ ਨਾਲ ਪੂਰਾ ਸਰਟੀਫਿਕੇਟ ਵੀ ਮਿਲਦਾ ਤੇ ਨਾਲ ਇੱਕ ਬੁੱਕ ਵੀ ਮਿਲਦੀ ਹੈ, ਕਿਤਾਬ ਵੀ ਮਿਲਦੀ ਹੈ, ਜਿਹਦੇ ਵਿੱਚ ਪੂਰੀ ਥਿਉਰੀ ਜਿਹੜੀ ਲਿਖੀ ਹੁੰਦੀ ਹੈ। ਤਾਂ ਦੋਸਤੋ, ਹਰ ਸੰਡੇ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਵੱਡੇ ਵੱਡੇ ਮੁਲਾਜ਼ਮ ਵੀ ਆਉਂਦੇ ਨੇ, ਜਿਹਦੇ ਵਿੱਚ ਜਿਹੜੇ ਬੇਰੁਜ਼ਗਾਰ ਨੇ ਉਹ ਵੀ ਆਉਂਦੇ ਨੇ। ਹਰ ਤਰ੍ਹਾਂ ਦਾ ਬੰਦਾ ਇਹ ਜਾਣਕਾਰੀ ਲੈ ਕੇ ਜਾਂਦਾ ਜੀ। ਜਿਹੜੇ ਲੋਕ ਜੌਬ ਕਰਦੇ ਨੇ, ਇਹ ਟ੍ਰੇਨਿੰਗ ਦੇ ਵਿੱਚ ਦੱਸਿਆ ਜਾਂਦਾ ਹੈ, ਸਿਖਾਇਆ ਜਾਂਦਾ ਹੈ ਕਿ ਜਿਹੜੇ ਜੌਬ ਕਰਦੇ ਨੇ, ਜੌਬ ਦੇ ਨਾਲੋਂ ਛੋਟਾ ਮਾਲਕ ਬਣ ਜਾਓ, ਬੇਸ਼ੱਕ ਛੋਟਾ ਕੰਮ ਕਰ ਲਓ, ਪਰ ਆਪਦਾ ਕੰਮ ਕਰੋ। ਇਸ ਟ੍ਰੇਨਿੰਗ ਦੇ ਵਿੱਚ ਪੂਰੀ ਜਾਣਕਾਰੀ, ਕਿਵੇਂ ਵੇਚਣਾ ਹੈ, ਕਿਵੇਂ ਬਣਾਉਣਾ ਹੈ ਤੇ ਕਿਵੇਂ ਸਰਵਾਈਵ ਕਰਨਾ ਤੁਸੀਂ ਮਾਰਕੀਟ ਦੇ ਵਿੱਚ, ਪੂਰੀ ਜਾਣਕਾਰੀ A to Z ਦਿੱਤੀ ਜਾਂਦੀ ਹੈ। ਤੇ ਜਿਹੜੇ ਆਏ ਹੋਏ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੇਕਰ ਤੁਸੀਂ ਵੀ ਇਸ ਟ੍ਰੇਨਿੰਗ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ ਇਹ 10 ਪ੍ਰੋਡਕਟ ਬਣਾਉਣੇ, ਤਾਂ ਦੋਸਤੋ, ਤੁਸੀਂ ਇਹ ਜਿਹੜੇ ਦਿੱਤੇ ਹੋਏ ਨੰਬਰ ਨੇ ਉਹਨਾਂ ਦੇ ਉੱਤੇ Contact ਕਰ ਲਓ। Contact ਕਰਕੇ 500 ਰੁਪਈਆ ਪਹਿਲਾਂ ਦੇ ਕੇ ਤੁਸੀਂ ਆਪਣੀ ਸੀਟ ਬੁੱਕ ਕਰਾ ਲਓ ਤੇ 2600 ਰੁਪਈਆ ਬਾਅਦ ਚੋਂ ਜਿਹੜਾ ਜਦੋਂ ਤੁਸੀਂ ਟ੍ਰੇਨਿੰਗ ਲੈਣ ਇੱਥੇ ਪਹੁੰਚ ਗਏ ਉਦੋਂ ਦੇਣਾ ਜੀ। ਕੁੱਲ ਜਿਹੜਾ 3100 ਰੁਪਈਆ ਫੀਸ ਰੱਖੀ ਗਈ ਹੈ ਇਸ ਟ੍ਰੇਨਿੰਗ ਦੀ। ਤੇ ਟ੍ਰੇਨਿੰਗ ਤੁਸੀਂ ਜਿਹੜਾ ਪ੍ਰੋਡਕਟ ਨੇ ਇਹ ਆਪਣੇ ਘਰੋਂ ਆਪਣੇ ਇੱਕ ਕਮਰੇ ਤੋਂ ਸ਼ੁਰੂ ਕਰ ਸਕਦੇ ਹੋ। ਕੋਈ ਆਧੁਨਿਕ ਕੋਈ ਵੱਡੀ ਮਸ਼ੀਨ ਦੀ ਲੋੜ ਨਹੀਂ ਜੀ। ਹੱਥਾਂ ਨਾਲ ਬਣਾਉਣਾ, ਹੱਥਾਂ ਨਾਲ ਤਿਆਰ ਕਰਨਾ ਹੈ ਤੇ ਬਹੁਤੇ ਪੈਸਿਆਂ ਦੀ ਲੋੜ ਨਹੀਂ। ਜਦੋਂ ਸ਼ੁਰੂ ਕਰੋਗੇ ਤੇ ਤੁਸੀਂ ਆਪਣੇ ਇੱਕ ਘਰ ਦੇ ਕਮਰੇ ਤੋਂ ਸ਼ੁਰੂ ਕਰ ਸਕਦੇ ਹੋ ਜੀ। ਤੁਹਾਡੀ ਇੱਛਾ ਅਨੁਸਾਰ ਪੈਸੇ ਲਾ ਕੇ ਤੁਸੀਂ ਇਹ ਕੰਮ ਕਰ ਸਕਦੇ ਹੋ। ਇਹ ਕੰਮ 1000 ਰੁਪਏ ਤੋਂ ਸਟਾਰਟ ਕਰਕੇ ਤੁਸੀਂ ਕਰੋੜ ਤੱਕ ਲਿਜਾ ਸਕਦੇ ਹੋ, ਅਰਬ ਤੱਕ ਲਿਜਾ ਸਕਦੇ ਹੋ, ਇਹਦੀ ਕੋਈ ਲਿਮਿਟ ਨਹੀਂ। ਤਾਂ ਆਓ ਜੀ, ਆਪਾਂ ਜਿਹੜੇ ਪਹੁੰਚੇ ਨੇ ਸਾਡੇ, ਜਿਹੜੇ ਅੱਜ ਟ੍ਰੇਨਿੰਗ ਟ੍ਰੇਨਰ ਪਹੁੰਚੇ ਨੇ, ਟ੍ਰੇਨਿੰਗ ਲੈਣ ਵਾਲੇ ਪਹੁੰਚੇ ਨੇ, ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਕਿ ਕਿਵੇਂ ਦਾ ਲੱਗਿਆ ਉਹਨਾਂ ਨੂੰ ਟ੍ਰੇਨਿੰਗ ਦੇ ਵਿੱਚ ਆ ਕੇ ਤੇ ਤੁਹਾਨੂੰ ਆਉਣਾ ਚਾਹੀਦਾ ਜਾਂ ਨਹੀਂ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਐਸੇ ਭੈਣ ਭਾਈ ਕੋਲ ਪਹੁੰਚ ਜੇ ਜੋ ਬੇਰੁਜ਼ਗਾਰ ਹੋਵੇ ਜਾਂ ਕੋਈ ਆਪਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੋਵੇ। ਸਤਿ ਸ਼੍ਰੀ ਅਕਾਲ ਦੋਸਤੋ, ਸੰਡੇ ਦੀ ਪਰੈਕਟੀਕਲ ਪਰਸਨਲ ਟ੍ਰੇਨਿੰਗ ਜੋ ਅਸੀਂ ਇੱਥੇ ਕਰਕੇ ਦਿਖਾਉਂਦੇ ਆ ਸਾਡੇ ਹੋਮ ਮੰਤਰਾ ਇੰਡਸਟਰੀਜ਼ ਦੇ ਵਿੱਚ, ਸਵਾਗਤ ਹੈ ਉਹਦੇ ਵਿੱਚ। ਤੇ ਸਾਡੇ ਪਿਆਰੇ, ਸਾਡੀਆਂ ਮਾਵਾਂ ਤੇ ਸਾਡੇ ਵੀਰ, ਸਾਡੇ ਬਜ਼ੁਰਗ ਆਏ ਨੇ, ਬਹੁਤ ਬਹੁਤ ਸਵਾਗਤ ਕਰਦੇ ਆ। ਤੇ ਆਪਾਂ ਗੱਲਬਾਤ ਕਰਾਂਗੇ ਕਿ ਟ੍ਰੇਨਿੰਗ ਹੈ ਜਿਹੜੀ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਅਸੀਂ ਕੱਲਾ ਕੱਲਾ ਪ੍ਰੋਡਕਟ ਹੈ ਜਿਹੜਾ ਸਾਰਾ ਉਰੇ ਬਣਾ ਕੇ ਦਿਖਾਇਆ ਹੈ ਤੇ ਸਾਰਾ ਕੁਝ ਤਿਆਰ ਹੈ। ਤੇ ਆਪਾਂ ਪੁੱਛਾਂਗੇ ਵੀ ਕਿਵੇਂ ਦਾ ਲੱਗਿਆ, ਕੁਝ ਪੱਲੇ ਪਿਆ ਜਾਂ ਨਹੀਂ ਪਿਆ, ਵੀ ਮਤਲਬ ਕਿ ਆਪਾਂ ਕਹਿ ਦਈਏ ਪੰਜਾਬੀ 'ਚ ਵੀ ਆਪਾਂ ਕਹਿੰਦੇ ਸਵਾਦ ਆ ਗਿਆ ਹਨਾ, ਵੀ ਸਵਾਦ ਆਇਆ ਕਿ ਨਾ। ਆਹ ਨੇ ਜੀ ਸਾਡੇ ਭਾਈ ਸਾਹਿਬ, ਬਹੁਤ ਦੂਰੋਂ ਆਏ ਨੇ ਇਹ ਤੇ ਰਾਤ ਹੀ ਆ ਗਏ ਸੀ। ਅਸੀਂ ਕਹਿੰਦੇ ਵੀ ਹੁੰਦੇ ਆ ਅਗਰ ਕੋਈ, ਹਾਂ, ਅਗਰ ਕੋਈ ਦੂਰੋਂ ਆਉਂਦਾ ਵੀਰ ਤਾਂ ਇੱਕ ਦਿਨ ਪਹਿਲਾਂ ਆ ਸਕਦਾ ਸਾਡੇ ਕੋਲੇ। ਉਰੇ ਖਾਣ ਪੀਣ ਦਾ, ਰਹਿਣ ਦਾ। ਅੱਛਾ, ਕੋਈ ਤੰਗੀ ਤਾਂ ਨਹੀਂ ਆਈ ਰਾਤ ਤੁਹਾਨੂੰ?
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।
ਸੋ ਸਤਨਾਮ ਸਿੰਘ ਜੀ, ਜਦੋਂ ਮੈਂ ਕੁਵੈਤ ਦੇ ਵਿੱਚੋਂ ਆਇਆ, ਮੈਂ 20 ਸਾਲ ਲਾ ਕੇ।
ਅੱਛਾ ਜੀ।
ਐਜ਼ ਏ ਵੈਲਡਰ, ਮੇਰੀ ਜਿਹੜੀ ਜੌਬ ਵੈਲਡਿੰਗ ਦੀ ਹੈ।
ਠੀਕ ਹੈ ਜੀ।
ਤਾਂ ਮੈਂ ਜਦੋਂ ਵਿਹਲਾ ਹੋ ਕੇ ਘਰ ਆਇਆ ਤਾਂ ਮੈਂ ਦੇਖਿਆ ਵੀ ਮੈਨੂੰ ਜ਼ਿੰਦਗੀ ਵਿੱਚ ਕੁਛ ਨਾ ਕੁਛ ਕਰਨਾ ਚਾਹੀਦਾ, ਕਿਉਂਕਿ 20 ਸਾਲ ਮੈਂ ਲਾ ਦਿੱਤੇ ਨੇ।
ਹਾਂ, ਬਿਲਕੁਲ ਜੀ।
ਹੁਣ ਮੈਂ ਸੋਚ ਰਿਹਾ ਸੀ ਵੀ ਕਿਸ ਤਰ੍ਹਾਂ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਣਾ, ਸਾਨੂੰ ਕੋਈ ਕਮਾਈ ਦੇ ਸਾਧਨ ਮਿਲਣੇ ਚਾਹੀਦੇ ਆ।
ਹਾਂਜੀ, ਹਾਂਜੀ।
ਅਚਨਚੇਤ ਜਦੋਂ ਮੈਂ ਰਾਤ ਨੂੰ ਤੁਹਾਡਾ ਇਹ ਵੀਡੀਓ ਦੇਖਿਆ, ਮੋਬਾਈਲ ਤੇ ਫੇਸਬੁੱਕ ਦੇ ਉੱਤੇ, ਤਾਂ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਚਿਰਾਗ, ਇੱਕ ਨਵੀਂ ਰੋਸ਼ਨੀ ਵਾਲੀ ਗੱਲ ਹੋਈ।
ਹਾਂਜੀ, ਹਾਂਜੀ,
ਔਰ ਮੈਂ ਉਸੇ ਹੀ ਟਾਈਮ ਤੁਰੰਤ ਤੁਹਾਨੂੰ, ਫੋਨ ਆਪਣੇ ਲਗਾਇਆ।
ਹਾਂਜੀ, ਠੀਕ ਹੈ ਜੀ।
ਫੋਨ ਲਗਾਇਆ, ਉਸ ਤੋਂ ਬਾਅਦ ਮੈਂ ਤੁਹਾਤੋਂ ਜਾਣਕਾਰੀ ਪ੍ਰਾਪਤ ਕੀਤੀ।
ਠੀਕ ਹੈ ਜੀ।
ਔਰ ਮੈਂ ਇਹ ਵੀ ਨਹੀਂ ਸੋਚਿਆ ਵੀ ਕਿੰਨੀ ਦੂਰ ਹੈ, ਕਿੱਥੇ ਹੈਗਾ ਇਹ, ਪਰ ਮੈਨੂੰ ਇੰਨਾ ਪਤਾ ਸੀ ਕਿ ਮੇਰੀ ਜਿਹੜੀ ਕਾਮਯਾਬੀ ਦੇ ਰਸਤੇ ਆ, ਉਹ ਸਿੱਧੇ ਜਾਖਲ ਤੋਂ ਹੋ ਕੇ ਤਲਵਾੜੇ ਪਿੰਡ ਤੱਕ ਜਾਂਦੇ ਆ, ਤਲਵਾੜੇ ਆਉਂਦੇ ਨੇ। ਸੋ ਜਦੋਂ ਇੱਥੇ ਅਸੀਂ ਪਹੁੰਚੇ ਹਾਂ 5 ਵਜੇ, ਸਭ ਤੋਂ ਵੱਡੀ ਦਾਦ ਦੇਣੀ ਪਏਗੀ, ਤੁਹਾਡਾ ਜਿਹੜਾ ਨੇਚਰ ਹੈ, ਤੁਹਾਡਾ ਸੁਭਾਅ ਹੈ, ਸਾਨੂੰ ਇੱਥੇ ਇੱਦਾਂ ਲੱਗਿਆ ਜਿੱਦਾਂ ਅਸੀਂ ਆਪਣੀ ਫੈਮਿਲੀ ਵਿੱਚ ਆਏ ਹੋਏ ਹਾਂ।
ਹਾਂਜੀ, ਜੀ, ਜੀ, ਸ਼ੁਕਰੀਆ।
ਸਾਨੂੰ ਇਸ ਤਰ੍ਹਾਂ ਨਹੀਂ ਲੱਗਿਆ ਕਿਸੇ ਫੈਕਟਰੀ ਜਾਂ ਕਾਰਖਾਨੇ ਵਿੱਚ ਆਏ ਹਾਂ।
ਜੀ, ਸ਼ੁਕਰੀਆ।
ਤੁਹਾਡੇ ਕੋਲੋਂ ਜਿਹੜਾ ਪਿਆਰ ਸਤਿਕਾਰ ਭਰਾਵਾਂ ਵਾਲਾ ਮਿਲਿਆ, ਉਹ ਰਹਿੰਦੀ ਜ਼ਿੰਦਗੀ ਤੱਕ ਨਹੀਂ ਭੁਲਾਇਆ ਜਾ ਸਕਦਾ। ਸੋ ਮੈਂ ਆਉਣ ਵਾਲੇ ਜਿੰਨੇ ਵੀ ਸਾਡੇ ਇਹ ਸਾਨੂੰ ਸੁਣਨ ਵਾਲੇ, ਸਾਡੇ ਚਾਹਣ ਵਾਲੇ ਨੇ, ਜਾਂ ਤੁਹਾਡੇ ਫਾਲੋਅਰਜ਼ ਨੇ, ਮੈਂ ਇੱਕ ਰਿਕੁਐਸਟ ਕਰਾਂਗਾ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ, ਕਿ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਭਾਜੀ ਹੁਣਾਂ ਦਾ ਜਿਹੜਾ ਵੀ ਐਡਰੈਸ ਹੈ, ਇਸ ਫੈਕਟਰੀ ਦਾ ਐਡਰੈਸ ਲੈ ਕੇ ਤਾਂ ਤੁਹਾਨੂੰ ਇੱਥੋਂ ਕਾਮਯਾਬੀ ਦੀਆਂ ਸੀੜ੍ਹੀਆਂ ਚੜ੍ਹ ਜਾਣਾ ਚਾਹੀਦਾ।
ਜੀ, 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 ਜੀ,
ਔਰ ਜਿੰਨੇ ਵੀ ਲੋਕ ਨਸ਼ਿਆਂ ਵਿੱਚ ਪਏ ਹੋਏ ਨੇ, ਉਹ ਰਸਤਾ ਤਿਆਗ ਕੇ ਭਾਜੀ ਸਤਨਾਮ ਸਿੰਘ ਦੇ ਨਾਲ ਸੰਪਰਕ ਕਰਕੇ ਇਹਨਾਂ ਪ੍ਰੋਡਕਟਾਂ ਦੀ ਜਾਣਕਾਰੀ ਲੈ ਕੇ, ਜਿਹੜੇ ਕਿ ਪੂਰੀ ਲਾਈਫ ਚੱਲਣਗੇ, ਇਹ ਨਾ ਖਤਮ ਹੋਣੇ ਪ੍ਰੋਡਕਟ ਹੈ। ਸੋ ਅਸੀਂ ਤੁਹਾਡਾ ਕੋਟਿਨ ਕੋਟ ਧੰਨਵਾਦ ਕਰਦੇ ਹਾਂ ਔਰ ਅੱਗੇ ਵੀ ਇਹ ਤੁਹਾਡਾ ਜਿਹੜਾ ਪ੍ਰਚਾਰ ਪ੍ਰਸਾਰ ਅਸੀਂ ਪਿੰਡਾਂ ਵਿੱਚ ਜਾ ਕੇ ਕਰਾਂਗੇ।
ਹਾਂਜੀ।
ਔਰ ਸਾਨੂੰ ਬਹੁਤ ਵਧੀਆ ਲੱਗਿਆ ਔਰ ਮੇਰਾ ਤਾਂ ਦਿਲ ਹੀ ਨਹੀਂ ਕਰਦਾ, ਮੈਂ ਤਾਂ ਕਹਿੰਦਾ ਮੈਂ ਰਵਾਂ ਹੀ ਤੁਹਾਡੇ ਕੋਲ ਤਲਵਾੜੇ ਦੇ ਵਿੱਚ।
ਕੋਈ ਅੱਜ ਤਾਂ ਰਹੀ ਜਾਓ। ਅੱਛਾ, ਐਂ ਜੇ ਕਿਵੇਂ ਲੱਗਿਆ ਹੁਣ ਕੰਪਨੀਆਂ, ਮੈਂ ਤੁਹਾਨੂੰ ਆਹ ਬਣਾਉਣਾ ਸਿਖਾਇਆ, ਕੰਪਨੀਆਂ ਆਪਾਂ ਨੂੰ ਕਿੰਨਾ ਕਿੰਨਾ ਮਹਿੰਗਾ ਵੇਚੀ ਜਾਂਦੀਆਂ ਨੇ, ਸਰਫ ਸੁਰਫ ਕਿੰਨਾ ਮਹਿੰਗਾ ਵੇਚੀ ਜਾਂਦੀਆਂ ਨੇ। ਅੱਛਾ, ਉਰੇ ਬਣਾ ਕੇ ਜੇ ਕਿਵੇਂ ਜੇ ਲੱਗ ਰਿਹਾ ਵੀ ਕਿੰਨੇ ਕੁ ਚਿਰ ਹੋ ਗਿਆ ਠੱਗਦਿਆਂ ਨੂੰ ਆਪਾਂ ਨੂੰ?
ਦੇਖੋ ਜੀ, ਮੈਂ ਤਾਂ ਆਪਣੀ ਲਾਈਫ ਵਿੱਚ ਅੱਜ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਹੂੰਗਾ ਕਿ ਅੱਜ ਤੱਕ ਅਸੀਂ ਠੱਗਦੇ ਹੀ ਆਏ ਹਾਂ, ਇਹ ਤਾਂ ਪਤਾ ਹੀ ਸਾਨੂੰ ਹੁਣ ਲੱਗਿਆ ਕਿ ਜ਼ਿੰਦਗੀ ਦਾ ਅਸਲ ਰਾਸਤਾ ਕਿੱਥੋਂ ਸ਼ੁਰੂ ਹੁੰਦਾ ਹੈ।
ਕਿੱਥੋਂ ਸ਼ੁਰੂ ਹੁੰਦਾ ਹੈ।
ਔਰ ਤੁਹਾਡੀ ਇਮਾਨਦਾਰੀ, ਤੁਹਾਡੇ ਤੇ ਕੰਮ ਕਰਨ ਦਾ ਤਰੀਕਾ, ਜਿਸ ਹਿਸਾਬ ਨਾਲ ਤੁਹਾਨੂੰ ਸਿਖਾਇਆ, ਮੈਂ ਨਹੀਂ ਸਮਝਦਾ ਕਿਤੇ ਉੱਧਰ ਕੋਈ ਇਹੋ ਜਿਹਾ ਸਾਨੂੰ ਫਾਰਮੂਲਾ ਦੱਸਣ।
ਜੀ,
ਔਰ ਤੁਸੀਂ ਸਾਡੀ ਜ਼ਿੰਦਗੀ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ।
ਜੀ।
ਤੇ ਅਸੀਂ ਵੀ ਆਪਣਾ, ਮੇਰਾ ਵੀ ਆਪਣਾ ਫੇਸਬੁੱਕ ਤੇ ਪੇਜ ਹੈ, ਮੈਂ ਆਪਣੇ ਪੇਜ ਤੋਂ ਵੀ ਤੁਹਾਡੀ ਗੱਲਬਾਤ ਰੱਖਾਂਗਾ।
ਜੀ, ਸ਼ੁਕਰੀਆ।
ਔਰ ਮੈਂ ਆਸ ਭਰੋਸਾ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਜਿਹੜੀ ਕਿਸੇ ਤਰੀਕਿਆਂ ਨਾਲ ਗੁੰਮਰਾਹ ਹੋ ਚੁੱਕੀ ਹੈ, ਉਹਨਾਂ ਨੂੰ ਰਾਸਤੇ ਤੇ ਤੋਰਿਆ ਜਾਵੇ।
ਤਾਂ ਹੀ ਆਪਾਂ ਨੇ ਕਿਹਾ ਜੀ, ਹਰ ਘਰ ਰੁਜ਼ਗਾਰ।
ਸੋ ਬਹੁਤ ਵਧੀਆ ਗੱਲ ਹੈ ਜੀ ਬਸ ਸਤਨਾਮ ਸਿੰਘ ਜੀ ਤੁਹਾਡੀ।
ਹਾਂ, ਹਰ ਘਰ ਰੁਜ਼ਗਾਰ ਦੀ ਇਹ ਸੁਵਿਧਾ ਆਪਾਂ ਇਸੇ ਕਰਕੇ ਲੈ ਕੇ ਆਏ ਆ ਤੇ ਇੱਥੋਂ ਜਾ ਕੇ ਆਪਾਂ ਕੰਮ ਸ਼ੁਰੂ ਕਰਨਾ ਹੈ, ਕੱਲਾ ਸਿੱਖਣ ਤੱਕ ਸੀਮਿਤ ਨਹੀਂ ਰਹਿਣਾ ਤੇ ਉਸ ਤੋਂ ਬਾਅਦ ਕੱਲਾ ਸਿੱਖ ਕੇ ਬਣਾਉਣ ਤੱਕ ਸੀਮਿਤ ਨਹੀਂ ਰਹਿਣਾ, ਆਪਾਂ ਨੇ ਵੇਚਣ ਦਾ ਜਜ਼ਬਾ ਬਣਾਉਣ ਤੋਂ ਜ਼ਿਆਦਾ ਰੱਖਣਾ ਹੈ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਕੰਮ ਕਰਦੇ ਹੋ ਵੀਰੇ?
ਮੈਂ ਫੌਜ ਚੋਂ ਪੈਨਸ਼ਨਰ ਜੀ।
ਅੱਛਾ, ਫੌਜ ਚੋਂ ਆ ਚੁੱਕੇ ਹੋਗੇ। ਅੱਛਾ, ਉਰੇ ਆ ਕੇ ਕਿਵੇਂ ਲੱਗਿਆ?
ਬਹੁਤ ਸੋਹਣਾ ਲੱਗਾ ਜੀ। ਫ੍ਰੀ ਸੀ, ਮੈਂ ਕਿਹਾ ਵੀਡੀਓ ਦੇਖੀ ਤੁਹਾਡੀ।
ਅੱਛਾ।
ਮੈਂ ਕਿਹਾ ਦੇਖ ਕੇ ਆਈ ਬਾਈ ਜੀ ਤੋਂ ਜਾਣਕਾਰੀ ਲੈ ਕੇ ਇਹਦੇ ਬਾਰੇ।
ਲੱਗਦਾ ਵੀ ਕੰਮ ਕਰ ਲਓਗੇ?
ਬਹੁਤ ਬਹੁਤ ਹੀ ਵਧੀਆ ਸੋਹਣਾ ਕੰਮ ਹੈ ਜੀ ਤੇ ਅਸੀਂ ਕਰਨਾ ਚਾਹੁੰਦੇ ਹਾਂ ਜੀ।
ਅੱਛਾ, ਜਦੋਂ ਆਪਾਂ ਮੰਨ ਲਓ ਟ੍ਰੇਨਿੰਗ ਲੈਣ ਵਾਸਤੇ ਫੋਨ ਕਰਦੇ ਹਾਂ, ਬਹੁਤ ਸਾਰੇ ਸਵਾਲ ਹੁੰਦੇ ਨੇ, ਸਾਰੇ ਹੱਲ ਹੋ ਗਏ ਜਾਂ ਨਹੀਂ, ਕੋਈ ਬਾਕੀ ਬਚਿਆ?
ਬਿਲਕੁਲ ਬਿਲਕੁਲ ਜੀ, ਕੇਰਾਂ ਤੋਂ ਸੰਤੁਸ਼ਟੀ ਹੋ ਗਈ ਹੈ। ਕੋਈ ਹੋਰ ਸਵਾਲ ਹੋਇਆ ਤਾਂ ਤੁਹਾਨੂੰ ਜ਼ਰੂਰ।
ਜ਼ਰੂਰ। ਹਾਂ, ਤੇ ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਫਰੀਦਕੋਟ ਤੋਂ ਆਏ ਜੀ।
ਫਰੀਦਕੋਟ ਤੋਂ, ਕੀ ਬਾਤ ਹੈ। ਬਾਈ ਤੁਸੀਂ?
ਰੁੜਕੀ ਕਲਾਂ ਤੋਂ।
ਰੁੜਕੀ ਤੋਂ। ਕੀ ਕੰਮ ਕਰਦੇ ਹੋ?
ਮੈਂ ਗ੍ਰੈਜੂਏਸ਼ਨ ਆ, ਹਸਪੀਟਲ ਜੌਬ ਕਰਦਾ।
ਅੱਛਾ, ਠੀਕ ਹੈ, ਫਿਰ ਤੁਸੀਂ ਹਸਪੀਟਲ 'ਚ ਹੀ ਵੇਚੀ ਆਏ ਹੋ ਆਰਾਮ ਨਾਲ। ਤੇ ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਅੱਛਾ।
ਬਹੁਤ ਜ਼ਿਆਦਾ ਵਧੀਆ ਲੱਗਿਆ ਜੀ।
ਸੰਤੁਸ਼ਟੀ ਹੋਈ?
ਹਾਂ ਜੀ, ਪੂਰੀ ਸੰਤੁਸ਼ਟੀ ਹੋਈ।
ਠੀਕ ਹੈ। ਬਾਈ ਜੀ, ਕੀ ਹਾਲ ਨੇ?
ਠੀਕ ਠਾਕ, ਵਧੀਆ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੁਕਤਸਰ ਤੋਂ ਜੀ।
ਅੱਛਾ, ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਕੀ ਕੰਮ ਕਰਦੇ ਹੋ ਪਹਿਲਾਂ ਤੁਸੀਂ?
ਫਰਨੀਚਰ ਦਾ ਕੰਮ ਕਰਦੇ ਜੀ ਮੈਂ।
ਅੱਛਾ, ਲੱਗਦਾ ਵੀ ਤੁਸੀਂ ਕਰ ਲਓਗੇ ਇਹ ਕੰਮ?
ਹਾਂਜੀ ਹਾਂਜੀ, ਲੱਗਦਾ ਜੀ, ਕਰ ਲਾਂਗੇ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਪਹਿਲਾਂ ਇਹ ਦੱਸੋ, ਬਹੁਤ ਦੂਰੋਂ ਆਏ ਹੋ।
ਵਧੀਆ ਜੀ।
ਇੱਥੇ ਆ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਜਿਵੇਂ ਤੁਸੀਂ ਟ੍ਰੇਨਿੰਗ ਲਈ, ਟ੍ਰੇਨਿੰਗ ਦੇ ਵਿੱਚ ਲੱਗਦਾ ਤੁਸੀਂ ਕੰਮ ਕਰ ਲਓਗੇ ਜਾਂ ਕੋਈ ਸਵਾਲ ਬਾਕੀ ਤਾਂ ਨਹੀਂ ਰਿਹਾ ਤੁਹਾਡਾ?
ਨਹੀਂ ਜੀ, ਕੋਸ਼ਿਸ਼ ਕਰਾਂਗੇ।
ਅੱਛਾ, ਮਤਲਬ ਵਧੀਆ ਲੱਗਿਆ।
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ, ਠੀਕ ਹੈ।
ਤੁਸੀਂ ਵੀ ਕਿਹੜੀ ਜਗ੍ਹਾ ਤੋਂ ਸੀ ਜੀ?
ਅਸੀਂ ਰੋਪੜ ਤੋਂ ਆਏ।
ਰੋਪੜ ਤੋਂ, ਬਹੁਤ ਦੂਰੋਂ ਆਏ ਸੀਗੇ ਆਂਟੀ ਹੋਰੀ। ਵੈਸੇ ਤਾਂ ਰੋਪੜ ਤੋਂ ਵੀ ਦੂਰੋਂ ਆਉਂਦੇ ਨੇ, ਪਰ ਇੱਕ ਲੇਡੀਜ਼ ਲਈ ਇੰਨੀ ਦੂਰ ਆਉਣਾ ਹਨਾ, ਉਹ ਚੀਜ਼। ਵੈਸੇ ਤਾਂ ਸਾਡੇ ਕੋਲੇ ਰਾਜਸਥਾਨ ਤੋਂ, ਉਹ ਗੰਗਾ ਨਗਰ ਤੋਂ, ਇਧਰੋਂ ਦਿੱਲੀ, ਯੂਪੀ ਤੋਂ ਬਹੁਤ ਦੂਰ ਦੂਰੋਂ ਲੋਕ ਆ ਜਾਂਦੇ ਨੇ। ਅੱਜ ਤੁਸੀਂ ਆਏ ਹੋ, ਬਹੁਤ ਸਾਰੇ ਸਵਾਲ ਹੁੰਦੇ ਨੇ ਜਦੋਂ ਅਸੀਂ ਫੋਨ ਕਰਕੇ ਟ੍ਰੇਨਿੰਗ ਲੈਣ ਵਾਸਤੇ ਪੁੱਛਦੇ ਹਾਂ, ਕੋਈ ਸਵਾਲ ਬਾਕੀ ਤਾਂ ਨਹੀਂ ਰਿਹਾ?
ਬਾਕੀ ਨਹੀਂ, ਅਭੀ ਤਾਂ ਕੋਈ, ਅਜੇ ਤਾਂ ਕੋਈ ਨਹੀਂ ਰਿਹਾ। ਜੇ ਕੋਈ ਰਹਿ ਗਿਆ ਤਾਂ ਤੁਹਾਨੂੰ ਫੋਨ ਕਰਕੇ ਪੁੱਛ ਲਵਾਂਗੇ।
ਬਿਲਕੁਲ ਜੀ, ਜਦੋਂ ਮਰਜ਼ੀ। ਮਤਲਬ ਤਸੱਲੀ ਹੋਈ ਟ੍ਰੇਨਿੰਗ ਲੈ ਕੇ?
ਹਾਂਜੀ ਹਾਂ।
ਲੱਗਦਾ ਵੀ ਕਰ ਲਓਗੇ?
ਕਰ ਲਵਾਂਗੇ।
ਅੱਛਾ, ਵੇਚ ਲਓਗੇ?
ਹਾਂਜੀ, ਪੂਰਾ।
ਅੱਛਾ, ਇੱਕ ਅਗਲਾ ਕਹਿੰਦਾ ਬਣਾ ਤਾਂ ਲਵਾਂਗੇ, ਵੇਚਾਂਗੇ ਕਿੱਥੇ? ਉਹਦਾ ਪ੍ਰੋਸੀਜਰ ਕਿਵੇਂ ਲੱਗਿਆ ਤੁਹਾਨੂੰ?
ਉਹ ਵਧੀਆ ਲੱਗਿਆ ਸੀ, ਕੋਸ਼ਿਸ਼ ਪੂਰੀ ਕਰੂੰਗੇ।
ਠੀਕ ਹੈ।
ਜਿਵੇਂ ਸਾਡਾ ਵੀ ਕੰਮ ਚੱਲ ਜਵੇ।
ਜਿਵੇਂ ਮੈਂ ਦੱਸਿਆ ਵੀ ਐਂ ਵੇਚਣਾ, ਉਵੇਂ ਵੇਚੋਗੇ?
ਹਾਂਜੀ।
ਕੌਨਫੀਡੈਂਸ ਹੈਗਾ?
ਹਾਂਜੀ, ਪੂਰਾ।
ਚਲੋ ਸ਼ੁਕਰ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਆ। ਤੁਸੀਂ?
ਅੱਛਾ ਆਂਟੀ, ਰੋਟੀ ਨਹੀਂ ਖਾਧੀ ਤੁਸੀਂ, ਕਿਉਂ ਨਹੀਂ ਖਾਧੀ?
ਰੋਟੀ ਲੈ ਕੇ ਆਏ ਤੇ।
ਮੈਂ ਲੈ ਕੇ ਆਈ ਸੀ, ਚਾਹ ਦੇ ਨਾਲ ਖਾ ਲਈ ਸੀ।
ਤੁਸੀਂ ਲੈ ਕੇ ਆਏ ਸੀਗੇ?
ਹਾਂਜੀ ਹਾਂਜੀ, ਦੂਰੋਂ ਆਏ ਸੀ ਨਾ, ਫਿਰ ਸਵੇਰੇ ਨਹੀਂ ਸੀ ਖਾਧੀ।
ਅਸੀਂ ਟ੍ਰੇਨਿੰਗ ਦੇ ਵਿੱਚ ਬੋਲਦੇ ਹੁੰਨੇ ਆ ਕਿ ਅਸੀਂ ਰੋਟੀ ਇੱਥੇ ਦੇਵਾਂਗੇ, ਫਿਰ ਤੁਸੀਂ ਖਾ ਕੇ ਕਿਉਂ ਆਏ?
ਪਰ ਮੈਂ ਸਵੇਰੇ ਨਹੀਂ ਸੀ ਨਾ ਖਾਈ, ਮੈਂ ਸਵੇਰੇ ਰੋਟੀ ਖਾਂਦੀ ਹਾਂ।
ਫਿਰ ਅਸੀਂ ਇਹ ਵੀ ਬੋਲਦੇ ਆ ਵੀ ਅਸੀਂ ਨਾਸ਼ਤਾ ਵੀ ਦੇਵਾਂਗੇ ਪਹਿਲਾਂ।
ਉਹ ਤਾਂ ਮੈਨੂੰ ਸੁਣਿਆ ਨਹੀਂ ਸੀ।
ਅੱਛਾ, ਚਲੋ ਕੋਈ ਗੱਲ ਨਹੀਂ। ਅੱਛਾ, ਕਿਵੇਂ ਲੱਗਿਆ ਤੁਹਾਨੂੰ?
ਤੁਹਾਡਾ ਕੰਮ, ਟ੍ਰੇਨਿੰਗ ਬਹੁਤ ਵਧੀਆ ਲੱਗੀ। ਵੈਸੇ ਆਪਣਾ ਸਾਨੂੰ ਵੀ ਆਪਣੇ ਕੰਮ ਕਰਨ ਦਾ ਸ਼ੌਂਕ ਹੈ, ਸ਼ੌਂਕ ਦੇ ਤੌਰ ਤੇ ਕਰਨਾ ਵੀ ਅਸੀਂ ਕਰੀਏ, ਕਾਮਯਾਬ ਹੋਈਏ, ਕਿਉਂਕਿ ਸਾਡੇ ਪਿੰਡ 'ਚ ਬਾਜ਼ਾਰ ਬਹੁਤ ਹੈ।
ਹਾਂਜੀ ਹਾਂਜੀ।
ਹੋ ਸਕਦਾ ਅਸੀਂ ਆਪਣੇ ਉੱਥੇ ਕਾਮਯਾਬ ਹੋ ਜਾਈਏ।
ਜਦੋਂ ਤੱਕ ਜੀਵਾਂਗੇ ਜਾਂ ਕਹਿ ਲਈਏ ਵੀ ਜਿੰਨਾ ਚਿਰ ਮਰਦੇ ਨਹੀਂ, ਇਹਨਾਂ ਪ੍ਰੋਡਕਟਾਂ ਦੀ ਲੋੜ ਹੈ। ਮਰੇ ਤੋਂ ਬਾਅਦ ਵੀ ਭੋਗ ਤੇ ਭਾਂਡੇ ਸਰਫ ਨਾਲ ਹੀ ਧੋਏ ਜਾਂਦੇ ਇਹਨਾਂ ਚੀਜ਼। ਹਾਂ, ਅੱਛਾ, ਆਪਾਂ ਕਿਹੜੀ ਆ ਤੁਸੀਂ?
ਮਹਿਲ ਖੁਰਦ ਵੀਰੇ।
ਅੱਛਾ, ਕਿਵੇਂ ਲੱਗਿਆ, ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਅੱਛਾ, ਟ੍ਰੇਨਿੰਗ 'ਚ ਤਸੱਲੀ ਹੋਈ?
ਪੂਰੀ ਤਸੱਲੀ ਵੀਰੇ।
ਅੱਛਾ, ਹੋ ਗਏ ਪੂਰਾ ਵੀ ਹਾਂ ਕਰ ਲਾਂ ਕੰਮ?
ਪੂਰਾ ਵੀਰੇ, ਪੂਰਾ।
ਅੱਛਾ, ਆਪਾਂ ਬਾਈ ਕਿੱਥੋਂ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ। ਅੱਛਾ, ਪਹਿਲਾਂ ਕੀ ਕੰਮ ਕਰਦੇ ਸੀ?
ਖੇਤੀਬਾੜੀ ਕਰਦੇ ਜੀ।
ਖੇਤੀਬਾੜੀ ਕਰਦੇ ਹੋ। ਐ ਉਰੇ ਆ ਕੇ ਸਵਾਦ ਜਿਹਾ ਆਇਆ ਕਿ ਨਹੀਂ?
ਬਿਲਕੁਲ ਜੀ, ਤੁਹਾਡੀ ਵੀਡੀਓ ਦੇਖੀ ਸੀਗੀ, ਸੰਤੁਸ਼ਟ ਹਾਂ ਪੂਰਾ ਵਧੀਆ।
ਹਾਂ ਹਾਂ,
ਤੁਹਾਨੂੰ ਦੇਖ ਕੇ ਤੁਹਾਡੇ ਵਰਗੇ ਅਸੀਂ ਪ੍ਰੋਜੈਕਟ ਚਲਾਉਣਾ ਚਾਹੁੰਦੇ ਹਾਂ ਅਤੇ ਅੱਗੇ ਵਾਸਤੇ ਵੀ ਜਿਵੇਂ ਤੁਸੀਂ ਤੁਹਾਡੇ ਨੇ ਹੋਏ ਕਈਆਂ ਗੱਲਾਂ ਨੇ ਜਿਹੜੀਆਂ ਉਹਨਾਂ 'ਤੇ ਪੂਰੇ ਖਰੇ ਉਤਰਾਂਗੇ ਅਤੇ ਅਸੀਂ ਆਪਦਾ ਕੰਮ ਚਲਾ ਕੇ ਅਸੀਂ ਵੀ ਆਪਦੇ ਮਨ ਨੂੰ ਸੰਤੁਸ਼ਟੀ ਅਤੇ ਲੋਕਾਂ ਤੱਕ ਜਿਹੜੀ ਪੂਰੀ ਵਧੀਆ ਆਪਾਂ ਕੁਆਲਿਟੀ ਦੇਈਏ।
ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ। ਹਾਂਜੀ ਹਾਂਜੀ। ਆਪਦੇ ਜਿਹੜੇ ਏਰੀਏ 'ਚ ਰਹਿੰਦੇ ਹੋ ਉਹਦੇ ਮਾਸਟਰ ਬਣ ਜਾਓ, ਮਗਰਮੱਛ ਬਣ ਜਾਓ, ਠੀਕ ਹੈ, ਉਹੀ ਏਰੀਆ ਕਵਰ ਕਰੋ ਆਪਦਾ ਪਹਿਲਾਂ।
ਬਿਲਕੁਲ ਬਾਈ ਜੀ, ਆਪ ਜਾਵਾਂਗੇ, ਅਗਲੇ ਨੂੰ ਪੂਰੇ ਗਾਈਡੈਂਸ ਕਰਾਂਗੇ।
ਹਾਂਜੀ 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 ਹਾਂਜੀ
ਹਾਂ, ਉਹ ਮਿਹਰ ਕਰਕੇ ਸਾਰਿਆਂ ਨੂੰ ਉਹਨਾਂ ਨੂੰ ਦੱਸਾਂਗੇ ਵੀ ਭਾਈ ਆਹ ਚੀਜ਼ ਇੱਦਾਂ ਇੱਦਾਂ ਦਾ, ਜੇ ਕੋਈ ਤੁਹਾਨੂੰ ਇੱਦਾਂ ਘਾਟ ਵਾਧ ਲੱਗਦੀ ਆ ਤਾਂ ਸਾਨੂੰ ਆ ਕੇ ਦੱਸੋ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ।
ਸਤਿ ਸ਼੍ਰੀ ਅਕਾਲ ਅੰਕਲ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਸਤਿ ਸ਼੍ਰੀ ਅਕਾਲ ਜੀ। ਸੁਲਤਾਨਪੁਰ ਲੋਧੀ ਤੋਂ ਜੀ।
ਸੁਲਤਾਨਪੁਰ ਲੋਧੀ ਤੋਂ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਦੇਖੋ ਅੰਕਲ ਜੀ ਕਿੰਨੀ ਦੂਰੋਂ ਆਏ ਨੇ। ਅੱਛਾ ਅੰਕਲ ਜੀ, ਉਰੇ ਆ ਕੇ ਤੁਹਾਨੂੰ ਸੰਤੁਸ਼ਟੀ ਹੋਈ?
ਬਹੁਤ ਵਧੀਆ ਕੰਮ ਲੱਗਾ ਤੁਹਾਡਾ, ਬਹੁਤ ਵਧੀਆ ਵਧੀਆ।
ਠੀਕ ਹੈ ਜੀ, ਮਤਲਬ ਲੱਗਦਾ ਤੁਹਾਨੂੰ ਵੀ ਤੁਸੀਂ ਕਰ ਸਕਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਵੇਂ ਆਪਾਂ ਟ੍ਰੇਨਿੰਗ ਦੇ ਵਿੱਚ ਵੇਚਣ ਦੇ ਵੀ ਬਾਰੇ ਦੱਸਿਆ, ਫੈਕਟਰੀ ਖੜੀ ਕਿਵੇਂ ਕਰਨੀ ਹੈ, ਬਿਜ਼ਨਸ ਦੀ ਹਰ ਇੱਕ ਸਪੋਰਟ ਆਪਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ, ਜਾਂ ਪਰਸਨਲ ਟ੍ਰੇਨਿੰਗ ਦਿੱਤੀ ਹੈ ਜਿਹੜੀ ਆਪਾਂ ਜਿਹੜੀ ਬਣਾ ਕੇ ਇੱਥੇ ਪ੍ਰੈਕਟੀਕਲ ਦਿਖਾਇਆ। ਕਿਸੇ ਚੀਜ਼ 'ਚ ਕੋਈ ਡਾਊਟ ਰਿਹਾ ਤੁਹਾਨੂੰ ਜਾਂ ਸਾਰਾ ਕਲੀਅਰ ਹੋ ਗਿਆ?
ਕੋਈ ਨਹੀਂ ਜੀ, ਬਣਾਉਣਾ ਤਾਂ ਵਾਕਿਆ ਹੀ ਸੌਖਾ ਵਾ, ਜਿਹੜਾ ਮਾਰਕੀਟ ਦਾ ਕੰਮ ਉਹ ਥੋੜ੍ਹਾ ਜਿਹਾ ਡਿਫੀਕਲਟੀ ਲੱਗਦਾ, ਔਖਾ ਲੱਗਦਾ ਥੋੜ੍ਹਾ ਜਿਹਾ ਕੰਮ, ਪਰ ਫਿਰ ਵੀ ਜਿਹੜਾ ਚਲੋ ਜਿਸ ਤਰ੍ਹਾਂ ਤੁਸੀਂ ਸਮਝਾਇਆ ਵਾ ਕੁਛ ਆਪ ਆਪਾਂ ਮਾਰਕੀਟ ਦਾ ਕੰਮ ਕਰਦੇ ਹਾਂ ਤੋ ਠੀਕ ਆ ਵਾ ਹੋ ਜੀ।
ਹਾਂਜੀ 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 ਹਾਂਜੀ, ਠੀਕ ਹੈ ਬਾਈ ਆਪਾਂ।
ਮੈਂ ਲੁਧਿਆਣੇ ਤੋਂ ਜੀ।
ਠੀਕ ਹੈ ਜੀ। ਅੱਛਾ, ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਡੀਪ ਇਨਫੋਰਮੇਸ਼ਨ ਮਿਲੀ ਹੈ ਮੈਨੂੰ।
ਅੱਛਾ,
ਮੈਂ ਸੋਚਿਆ ਸੀਗਾ ਵੀ ਸੇਲਿੰਗ ਤੋਂ ਲੈ ਕੇ ਵੇਚਣ ਤੱਕ ਬਹੁਤ ਔਖਾ ਸਫ਼ਰ ਹੁੰਦਾ, ਪਰ ਬਹੁਤ ਸੌਖੇ ਤਰੀਕੇ ਨਾਲ ਸਮਝਾਇਆ ਸਾਨੂੰ।
ਹਾਂ ਹਾਂ ਹਾਂ, ਬਿਲਕੁਲ ਆਸਾਨੀ ਨਾਲ। ਅੱਛਾ, ਆਪਣਾ ਹੋ ਗਿਆ ਜੀ? ਓਹੋ, ਸੌਰੀ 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 sorry. ਸਾਰਿਆਂ ਦਾ ਜਿੰਨੇ ਵੀ ਆਏ ਹੋ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰਿਆਂ ਨੂੰ ਪਿਆਰ ਸਤਿਕਾਰ ਹੈ, ਸਾਰਿਆਂ ਨਾਲ ਲਵ you ਹੈ। ਕੋਈ ਵੀ ਮੇਰੇ ਤੋਂ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਆਪਦਾ ਬੱਚਾ, ਆਪਦਾ ਭਾਈ, ਆਪਦਾ ਬੇਟਾ ਸਮਝ ਕੇ ਮਾਫ ਕਰ ਦਿਓ। ਸੋ ਇਹ ਅੱਜ ਦੀ ਟ੍ਰੇਨਿੰਗ ਇੱਥੇ ਖਤਮ ਹੁੰਦੀ ਹੈ। ਆਪਾਂ ਇੱਕ ਸੈਲਫੀ ਲਵਾਂਗੇ ਜੀ ਸਾਰੇ ਆਪਾਂ, ਹਨਾ, ਭੈਣ ਭਾਈ ਸਾਰੇ ਆਪਾਂ ਖੜ ਕੇ ਗਰੁੱਪ ਫੋਟੋ ਖਿੱਚਾਂਗੇ। ਉਸ ਤੋਂ ਬਾਅਦ ਸਾਰਿਆਂ ਨੂੰ ਅਲਵਿਦਾ।